ਬਾਬਾ ਜੀ, ਪਹਿਲੋਂ ਆਪਣਾ ਨਾਮ
ਸੱਤ ਵਜਨ ਸੱਤ ਵਜਨ ਜੀ।
ਬੋਲੋ, ਨਾਮ ਬੋਲੋ ਸਰ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦਾਸ ਸਰੂਪ ਸਿੰਘ, ਪਿੰਡ ਭਾਵੜੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਮੋਬਾਈਲ ਨੰਬਰ ਅਠਾਨਵੇਂ ਸੱਤ ਸਤਾਹਠ ਬਹੱਤਰ ਅੱਠ ਸੌ ਸੋਲਾਂ।
ਸਰ, ਅੱਜ ਕਿਹੜੀ ਪੱਤੀ 'ਚ ਆਏ ਹੋ, ਕਿੱਥੇ ਅੱਗ ਲੱਗੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਜੀ ਪਿੰਡ ਭਾਮ ਚ ਆਏ ਆ ਤੇ ਸਵੇਰੇ ਸਾਨੂੰ ਕੋਈ ਦਸ ਵਜੇ ਪਤਾ ਲੱਗਾ ਸੀ, ਇਹ ਸਾਰੇ ਸਿੰਘ ਕਿਰਤੀ ਆ। ਦਸ ਵਜੇ ਪਤਾ ਲੱਗਾ ਵੀ ਮਹਾਰਾਜ ਸਾਹਿਬ ਦੇ ਨਾਲ ਆ ਘਟਨਾ ਜਿਹੜੀ ਆ ਵਾਪਰੀ ਆ ਗੁਰਦੁਆਰਾ ਸਾਹਿਬ। ਇੱਥੇ ਆਪਾਂ ਆਏ ਆ, ਸਾਰੇ ਸਿੰਘ ਜਿਹੜੇ ਆ ਮਹਾਰਾਜ ਦੀ ਕਿਰਪਾ ਦੇ ਨਾਲ ਸਾਰੇ ਕਿਰਤੀ ਆਪਣੀ ਕਿਰਤ ਕਰਦੇ ਆ ਤੇ ਨਾਲ ਮਹਾਰਾਜ ਦੀ ਕਿਰਪਾ ਦੇ ਨਾਲ ਗੁਰੂ ਕੀ ਸੇਵਾ ਵੀ ਕਰਦੇ ਆ। ਸੋ ਬੇਨਤੀ ਆ ਕਿ ਅੱਗੇ ਵੀ ਸਿੰਘ ਸਾਹਿਬ ਆਏ ਆ, ਅਸੀਂ ਬੜਾ ਸਤਿਕਾਰ ਕਰਦੇ ਆ ਉਹਨਾਂ ਦਾ, ਪਰ ਸਾਨੂੰ ਜਿਹੜਾ ਕੋਈ ਛੱਟਾ ਜਾਂ ਕੋਈ ਰਿਜ਼ਲਟ ਜਿਹੜਾ ਉਹ ਸਾਨੂੰ ਦਿਖਿਆ ਨਹੀਂ ਜਿਹੜਾ ਦੇਖਣਾ ਚਾਹੀਦਾ ਸੀ। ਠੀਕ ਹੈ ਜੀ, ਤੁਸੀਂ ਵੀ ਬਚਨ ਕੀਤਾ ਉਹਨਾਂ ਨਾਲ ਭਾਟੀਆ ਸਾਹਿਬ ਕਿ ਆਉਣ ਵਾਲੇ ਸਮੇਂ ਵਿੱਚ ਚੀਜ਼ਾਂ ਕਿੱਦਾਂ ਰੋਕ ਸਕਦੀਆਂ, ਬੇਅਦਬੀਆਂ ਕਿੱਦਾਂ ਰੋਕ ਸਕਦੀਆਂ। ਆਪਾਂ ਇਦਾਂ ਨਾ ਪਹਿਰਾ ਲਾਈਏ। ਵੇਖੋ, ਜੇ ਤੇ ਆਪਾਂ ਬੇਅਦਬੀਆਂ ਰੋਕਣੀਆਂ ਤੇ ਪਹਿਲਾਂ ਆਪਾਂ ਇਹ ਵੇਖੀਏ ਜਾ ਕੇ ਲੋਕੇਸ਼ਨ ਵੀ ਗੁਰਦੁਆਰਾ ਬਣਨ ਕਿੱਥੇ ਰਿਹਾ ਵਾ, ਇੱਥੇ ਜ਼ਰੂਰਤ ਹੈਗੀ ਆ ਗੁਰਦੁਆਰਾ ਸਾਹਿਬ ਦੀ। ਜੇ ਮੰਨ ਲਓ ਵੀ ਕੋਈ ਅੜੀ ਦੇ ਵਿੱਚ ਜਾਂ ਕੋਈ ਸਾਡੇ ਵਰਗਾ ਜਿਹੜਾ ਹੰਕਾਰੀ ਆ ਗੁਰਦੁਆਰਾ ਬਣਾ ਲੈਂਦਾ ਵਾ ਤੇ ਸਰੂਪ ਜਿਹੜਾ ਉਹ ਤੇ ਸ਼੍ਰੋਮਣੀ ਕਮੇਟੀ ਕੋਈ ਮਿਲਣਾ ਨਾ ਜਾ ਕੇ, ਉਹ ਜਦੋਂ ਸਰੂਪ ਲੈਣ ਜਾਂਦਾ ਕੋਈ ਪੰਦਰਾਂ ਸੌ ਰੁਪਈਆ ਦੋ ਹਜ਼ਾਰ ਭੇਟਾ ਦੇ ਕੇ ਤੇ ਉਹ ਸਰੂਪ ਲੈ ਆਉਂਦਾ, ਮੁੜ ਕੇ ਬਾਅਦ ਚ ਉਹਨੂੰ ਕਦੀ ਪੁੱਛਿਆ ਆਪਾਂ ਵੀ ਸਰੂਪ ਕਿੱਥੇ? ਮਹਾਰਾਜ ਦੀ ਕਿਰਪਾ ਦੇ ਨਾਲ ਸਾਡੇ ਕੋਲ ਬਾਰਾਂ ਤੇਰਾਂ ਪਿੰਡਾਂ ਦੀ ਲਿਖਤ ਆ। ਇਹ ਗੁਰਦੁਆਰੇ ਆ ਜਿਹੜਾ ਨਾਲ ਦਾ ਗੁਰਦੁਆਰਾ ਉਹਨਾਂ ਨੂੰ ਨਹੀਂ ਪਤਾ ਹੋਣਾ ਇੱਥੇ ਸਰੂਪ ਕਿੰਨੇ ਆ, ਤੇ ਸਾਡੇ ਕੋਲ ਮਹਾਰਾਜ ਦੀ ਕਿਰਪਾ ਦੇ ਨਾਲ ਭਾਈ ਗੁਰਨਾਮ ਸਿੰਘ ਖਾਲਸਾ ਬਟਾਲੇ ਵਾਲਿਆਂ ਕੋਲ, ਭਾਈ ਕੁਲਦੀਪ ਸਿੰਘ ਘੋੜੇਵਾ ਜਿਹੜੇ ਅੱਜ ਹੀ ਮਹਾਰਾਜ ਦੀ ਕਿਰਪਾ ਦੇ ਨਾਲ ਭੰਗਾਲੀ ਵਿਖੇ ਸੇਵਾ ਕਰ ਰਹੇ ਆ ਪਿੰਡ ਦੇ ਵਿੱਚ।
ਇੱਥੇ ਕਿੰਨੇ ਅਗਲੀ ਭੇਟ?
ਇੱਥੇ ਤਿੰਨ ਤਿੰਨ ਸਰੂਪ ਜਿਹੜੇ ਸੀ ਉਹ ਅਗਨ ਭੇਟ ਹੋਏ ਆ।
ਇੱਥੇ ਆ ਕੇ ਦੇਖਿਆ ਕੀ ਆ ਕੇ ਤੁਸੀਂ ਬਾਹਰ ਬਾਹਰ?
ਇੱਥੇ ਅਸੀਂ ਜਿਹੜਾ ਵੇਖਿਆ ਵਾ, ਜਦੋਂ ਅਸੀਂ ਇੱਥੇ ਅੰਦਰ ਆਏ ਆ ਦਰਬਾਰ ਦੇ ਵਿੱਚ, ਇਹ ਸਿੰਘ ਸਾਹਿਬ ਗੁਰਵਿੰਦਰ ਸਿੰਘ ਹੋਣਾ ਨੇ ਜਿਹੜਾ ਵਾ ਉੱਥੋਂ ਆਪਣੇ ਪੈਰ ਧੋਣੇ ਸੀਗੇ ਅੰਦਰ ਜਾਣ ਵਾਸਤੇ, ਬੂਟ ਲਾਏ ਸੀ। ਉੱਥੇ ਵੇਖਿਆ ਤੇ ਜਿਹੜੇ ਮਹਾਰਾਜ ਸਾਹਿਬ ਦੀਆਂ ਪੋਥੀਆਂ ਦੇ ਜਿੱਦਾਂ ਸ਼ਬਦ ਜਿਹੜੇ ਆ, ਕਿਉਂਕਿ ਉਹ ਛੋਟੇ ਕਾਰ ਦੇ ਵਿੱਚ ਉਹ ਮਹਾਰਾਜ ਦੇ ਸਰੂਪ ਦੇ ਨਹੀਂਗੇ ਸ਼ਬਦ, ਉਹ ਉਹ ਪੋਥੀ ਸਾਹਿਬ ਦੇ ਜਿਹੜੇ ਸ਼ਬਦ ਵਾ। ਹੁਣ ਇਹ ਥੋੜੀ ਜਿਹੀ ਹੈਰਾਨੀ ਹੈਗੀ ਆ, ਚਲੋ ਮਹਾਰਾਜ ਕਿਰਪਾ ਕਰੇ, ਆਪਾਂ ਇੱਥੇ ਹੀ ਆ, ਲਾਉਂਦੇ ਆ ਘੜੀ ਪਹਿਰਾ ਵੇਹਨੇ ਆ ਕਿ ਉਹ ਜਿਹੜੇ ਅੰਗ ਵਾ, ਜਿਹੜੇ ਸ਼ਬਦ ਵਾ, ਉਹ ਉੱਦਾਂ ਉਹ ਉੱਥੇ ਕਿੱਦਾਂ ਗਏ। ਬਾਕੀ ਜੇ ਅਸੀਂ ਜੇ ਅਸੀਂ ਪਿੰਡ ਵੱਲੋਂ ਸਹਿਯੋਗ ਸਮਝੀਏ ਨਾ ਪਿੰਡ ਵੱਲੋਂ, ਤੇ ਇੱਥੇ ਸਿਰਫ ਇੱਕ ਜਾਂ ਡੇਢ ਫੌਜ ਸੀਗੀ। ਉਹ ਮਤਲਬ ਇੱਥੇ ਬੀਬੀਆਂ ਜ਼ਰੂਰ ਹੈਗੀਆਂ ਸੀ, ਵਾਹਿਗੁਰੂ ਦਾ ਜਾਪ ਕਰਨੀ ਆ। ਕੋਈ ਇੱਥੇ ਕੋਈ ਬੰਦਾ ਪਿੰਡ ਦਾ ਸਰਪੰਚ ਜਾਂ ਕੋਈ ਅਹੁਦੇਦਾਰ ਕੋਈ ਨਹੀਂ ਇੱਥੇ ਪਹੁੰਚਿਆ। ਹੁਣ ਡਿਪਟੀ ਸਾਹਿਬ ਪਹੁੰਚੇ ਆ, ਚਲੋ ਅਸੀਂ ਬੜਾ ਸਤਿਕਾਰ ਕਰ।
ਤੇ ਦਰਬਾਰ ਸਾਹਿਬ ਤੋਂ ਕੌਣ ਪੁੱਜੇ ਸੀ ਇੱਥੇ ਆਣ ਕੇ?
ਇਹ ਅਕਾਲ ਤਖਤ ਦੇ ਜਥੇਦਾਰ ਸਾਹਿਬ ਪਹੁੰਚੇ ਸੀ ਹੁਣ, ਗਿਆਨੀ ਗਿਆਨੀ ਗੁਰਗੱਜ ਸਿੰਘ ਜੀ, ਤੇ ਹੁਣ ਉਹਨਾਂ ਨਾਲ ਵੀ ਵਚਨ ਬਿਲਾਸ ਹੋਏ ਆ। ਪਰ ਆਪਾਂ ਤੇ ਇਹ ਗੱਲ ਕਹਿੰਦੇ ਆ, ਪਹਿਲਾਂ ਲੋਕੇਸ਼ਨ ਵੇਖੀ ਜਾਵੇ, ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਜ਼ਰੂਰਤ ਹੈਗੀ ਆ। ਤੇ ਜੇ ਗੁਰਦੁਆਰਾ ਸਾਹਿਬ ਜੇ ਕੋਈ ਬਣਾ ਲਿਆ ਬਿਆਨ ਤੇ ਚਲੋ ਆਪਾਂ ਵੀ ਦੇ ਜਾਣੇ, ਉਹਨਾਂ ਵੀ ਦੇ ਗਿਆ। ਚਲੋ ਅਸੀਂ ਸਤਿਕਾਰਯੋਗ ਆ, ਬਹੁਤ ਪਹਿਲੀ ਵਾਰੀ ਦਰਸ਼ਨ ਕੀਤੇ ਆ ਅਸੀਂ, ਇਦਾਂ ਦਾ ਬਚਨ ਸੁਣ ਕੇ ਤੇ ਉਹ ਭੱਜੇ ਆਏ, ਬੜਾ ਸਤਿਕਾਰ ਕਰਦੇ ਅਸੀਂ ਉਹਨਾਂ ਦੇ। ਸਿੰਘ ਸਾਹਿਬ ਅਕਾਲ ਤਖਤ ਨੂੰ ਅਸੀਂ ਸਾਰੇ ਸਮਰਪਿਤ ਹਾਂ।
ਤੁਹਾਡੀ ਜ਼ਿੰਮੇਵਾਰ ਲਾਗੇ ਨੇ ਡੀਵੀਡੀ ਚੈੱਕ ਕਰਾਉਣ, ਜੇ ਇੱਥੇ ਕੋਈ ਦੋਸ਼ੀ ਪਾਏ ਕਿਸ ਤਰ੍ਹਾਂ ਦੀ ਸਜ਼ਾ ਮੰਗਦੇ ਹੋ?
ਹਾਂਜੀ, ਸਜ਼ਾ ਵੇਖੋ ਅਸੀਂ ਤੇ ਜਿਹੜੀ ਹੁੰਦੀ ਆ, ਹੁਣ ਜੇ ਸਾਡਾ ਬਾਪ ਵਾ ਗਲੀ ਦੇ ਵਿੱਚ ਤੁਰਿਆ ਜਾਂਦਾ ਵਾ ਤੇ ਜੇ ਕੋਈ ਵਾਧ ਘਾਟ ਉਹਦੇ ਨਾਲ ਹੁੰਦੀ ਆ ਤੇ ਤੁਸੀਂ ਸਾਰੇ ਸਿਆਣੇ ਜੀ, ਤੁਸੀਂ ਤੁਹਾਨੂੰ ਸਾਰਾ ਹੀ ਪਤਾ ਵੀ ਉਹਦੇ ਨਾਲ ਕੀ ਹੋਣਾ ਚਾਹੀਦਾ।
ਅੱਗ ਲਾਈ ਜਾਏ ਉਹਨੂੰ ਚਰਾਏ ਦੇ ਖਿਲਾਰ ਕੇ।
ਠੀਕ ਆ ਜੀ, ਸਾਡਾ ਪਿਓ ਹੋਵੇ ਉਹਦੀ ਪੱਗ ਨੂੰ ਹੱਥ ਲਾ ਜੇ ਤੇ ਅਸੀਂ ਕੀ ਸਜ਼ਾ ਸਮਝਦੇ ਆ ਉਹਦੀ ਨੂੰ, ਭਾਵੇਂ ਕੋਈ ਘੋਨਾ ਮੋਨਾ ਹੋਵੇ, ਜਿਹੜਾ ਮਰਜ਼ੀ ਹੋਵੇ।
ਜਿਸ ਤਰ੍ਹਾਂ ਤੁਹਾਡਾ ਪਹਿਲਾਂ ਇੱਕ ਬਚਨ ਵਿੱਚ ਇੱਕ ਜਾਂ ਦੋ ਗੁਰਦੁਆਰੇ ਹੋਣੇ ਚਾਹੀਦੇ ਆ।
ਹਾਂਜੀ, ਬਿਲਕੁਲ ਇਦਾਂ ਚਾਹੀਦਾ ਜੀ।
ਇੱਥੇ ਪਿੰਡਾਂ ਦੇ ਵਿੱਚ ਪੰਜ ਪੰਜ ਛੇ ਛੇ ਗੁਰਦੁਆਰੇ, ਕਈ ਗੁਰਦੁਆਰੇ ਤੇ ਇੱਕ ਗੁਰਦੁਆਰਾ ਵੀ ਹੈ।
ਵੇਖੋ, ਅਸੀਂ ਤੁਹਾਡੇ ਨਾਲ ਪਹਿਲਾਂ ਵੀ ਵਚਨ ਕੀਤਾ ਵਾ ਕਿ ਸਿੰਘ ਸਾਹਿਬ ਹੁਣੀ ਅੱਜ ਆਏ ਆ, ਅਸੀਂ ਸਤਿਕਾਰ ਕਰਦੇ ਆ ਉਹਨਾਂ ਦਾ, ਪਰ ਅਸੀਂ ਮਹਾਰਾਜ ਦੀ ਕਿਰਪਾ ਦੇ ਨਾਲ ਆ ਸਾਰੇ ਸਿੰਘਾਂ ਨੇ ਕੱਲੇ ਕੱਲੇ ਗੁਰਦੁਆਰਾ ਸਾਹਿਬ ਕੱਲੇ ਕੱਲੇ ਅੰਗ ਦੀ ਸੇਵਾ ਸੰਭਾਲ ਕੀਤੀ ਆ। ਰਮਾਲਾ ਲਾਉਣਾ ਕਿੱਦਾਂ, ਰਮਾਲਾ ਹਟਾਉਣਾ ਕਿੱਦਾਂ, ਪਲਕਾਂ ਲਾਉਣੀਆਂ ਕਿੱਦਾਂ, ਇਹ ਸਾਰਾ ਕੁਝ ਇਹਨਾਂ ਨੂੰ ਸਮਝਾਇਆ ਗਿਆ। ਪਹਿਲਾਂ ਵੀ ਪਹਿਲਾਂ ਵੀ ਬੇਨਤੀ ਕੀਤੀ ਵੀ ਇੱਥੇ ਪਹਿਰਾ ਜ਼ਰੂਰ ਚਾਹੀਦਾ, ਪਰ ਕਿਸੇ ਨੇ ਕੋਈ ਮਤਲਬ ਗੱਲ ਫਿਰ ਉੱਥੇ ਆ ਜਾਂਦੀ ਹੈ ਜੀ, ਸਾਰਾ ਕੁਝ ਆਪਣੀ ਆਕੜਾਂ 'ਚ ਬਣਾਇਆ ਹੈ।
ਇੱਥੇ ਪਹਿਲਾਂ ਵੀ ਕੋਈ ਘਟਨਾ ਹੋ ਚੁੱਕੀ?
ਇੱਕ ਪਹਿਲਾਂ ਹੋਈ ਆ, ਉਹਦੇ ਬਾਰੇ ਮੈਨੂੰ ਕੋਈ ਬਹੁਤੀ ਨੌਲੇਜ ਨਹੀਂ, ਮੈਂ ਬਾਹਰ ਹੀ ਗਿਆ ਉਦੋਂ, ਬਹੁਤੀ ਨੌਲੇਜ ਨਹੀਂ, ਪਰ ਹੋਇਆ ਵਾ। ਇਹ ਪੋਥੀ ਸਾਹਿਬ ਹੀ ਮੇਰਾ ਖਿਆਲ, ਛੋਟੀ ਪੋਥੀ ਸਾਹਿਬ, ਗੁਟਕਾ ਸਾਹਿਬ ਹੀਗਾ, ਤੇ ਉਹ ਕਿਸੇ ਬੱਚੇ ਵੱਲੋਂ ਕੋਈ ਬਾਤ ਘੱਟ ਉਹਨੇ ਕੀਤੀ ਗਈ ਹੈ।
ਆਹ ਗੁਟਕਾ ਸਾਹਿਬ, ਉਹ ਬੱਚੇ ਕੋ ਹੋਏ ਸੀ ਉਹ ਉਦੋਂ ਮਾਫੀ ਗਲਤੀ ਮੰਨੀ ਹੈ, ਬੱਚਾ ਅਣਜਾਣ ਸੀ, ਉਹਦੀ ਮਾਤਾ ਵੱਲੋਂ ਬਾਅਦ ਗਲਤੀ ਮੰਨੀ ਗਈ।
ਹਾਂ ਹਾਂਜੀ
ਉਹ ਕਿਹੜੇ ਪਰਿਵਾਰ ਨਾਲ ਸੰਬੰਧਿਤ?
ਪਤਾ ਨਹੀਂ, ਇੰਨਾ ਨੌਲੇਜ ਨਹੀਂ ਉਹਦੇ ਬਾਰੇ। ਇਹ ਕ- ਕਾਫੀ ਟਾਈਮ ਹੋ ਗਿਆ, ਇਹੋ ਗੁਰੂ ਘਰ ਦੀ।
ਪੁਰਾਣੀ ਗੱਲ।
ਇੱਕ ਬੇਨਤੀ ਇਦਾਂ ਵਾ ਵੀ ਆਪਣੇ ਜਿੰਨੇ ਵੀ ਗੁਰੂ ਘਰ ਵਾ ਨਾ ਪਿੰਡਾਂ ਦੇ ਵਿੱਚ, ਤੇ ਕੱਲਾ ਪਾਠੀ ਸਿੰਘ ਹੀ ਪ੍ਰਕਾਸ਼ ਕਰਦਾ ਵਾ ਤੇ ਸੁੱਖ ਆਸਣ ਕਰਦਾ।
ਬਿਲਕੁਲ।
ਇਹ ਵੀ ਮਤਲਬ ਇਹਦੇ ਵੱਲ ਵੀ ਧਿਆਨ ਦੇਣਾ ਚਾਹੀਦਾ। ਚਲੋ ਆਪਾਂ ਸਿੰਘ ਸਾਹਿਬ ਨੂੰ ਉਹਨਾਂ ਦੇ ਧਿਆਨ 'ਚ ਵੀ ਇਹ ਗੱਲ ਹੋਣੀ ਆ, ਆਪਾਂ ਦੋਹਰੇ ਵੀ ਲਿਆ ਦਿੰਦੇ ਆ, ਮੀਡੀਆ 'ਚ ਵੀ ਲਿਆ ਦਿੰਦੇ ਆ ਕਿ ਜਿਹੜੇ ਪਿੰਡ ਦੇ ਵਿੱਚ ਕੱਲਾ ਗ੍ਰੰਥੀ ਸਿੰਘ ਸੇਵਾ ਕਰਦਾ ਨਾ, ਉੱਥੇ ਥੋੜੀ ਸਖਤੀ ਕੀਤੀ ਜਾਵੇ। ਤੇ ਇਹ ਜਿਹੜੀ ਇੱਕ ਤਾਂ ਚਾਹੇ ਦੋ ਗੁਰੂ ਘਰ ਜਿਹੜੇ ਚਾਹੀਦੇ ਆ ਨਾ ਪਿੰਡਾਂ ਦੇ ਵਿੱਚ, ਇਹਦੇ ਵੱਲ ਧਿਆਨ ਦਿੱਤਾ ਜਾਵੇ। ਤਿੰਨ ਹੋ ਜਾਣ, ਪਰ ਹੁਣ ਸੇਵਾ ਜ਼ਰੂਰ ਹੋਵੇ ਉੱਥੇ, ਤੇ ਸੇਵਾ ਨਹੀਂ ਹੋ ਰਹੀ, ਉਹ ਵੀ ਨਰਾਦਰੀ ਆ।
ਇੱਕ ਇੱਕ ਛੋਟਾ ਜਿਹਾ ਵਚਨ ਆ ਜੀ, ਵੇਖੋ ਆਪਾਂ ਦੇ ਇਹ ਗੱਲ ਕਹਿੰਦੇ ਆ ਸੌਵਾ ਸੱਸਾ ਸਿਰੇ ਤੇ ਗੰਢ ਵਾਲੀ ਗੱਲ, ਕਿ ਜੇ ਸ਼੍ਰੋਮਣੀ ਕਮੇਟੀ ਚਾਹਵੇ ਤੇ ਅੱਜ ਹੀ ਸਾਰਾ ਪਹਿਰਾ ਬੰਦ ਹੋ ਸਕਦਾ, ਅੱਜ ਹੀ। ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਮੰਦਭਾਗੀ, ਦਿਲ ਨੂੰ ਵਲੂੰਧਰਨ ਵਾਲੀ ਘਟਨਾ ਇੱਥੇ ਹੋਈ ਆ। ਜਾਗਤ ਜੋਤ ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਪਾਵਨ ਸਰੂਪ ਹੀ ਇੱਥੇ ਪਿੰਡ ਭਾਮ ਦੇ ਵਿੱਚ, ਪਿੰਡ ਵਾਲਿਆਂ ਦੇ ਕਹਿਣ ਦੇ ਮੁਤਾਬਕ ਪੱਖੇ ਨੂੰ ਅੱਗ ਲੱਗੀ ਤੇ ਉਹ ਤੋਂ ਬਾਅਦ ਸਾਰਾ ਕੁਝ ਹੋਇਆ। ਜੋ ਸੱਚੇ ਪਾਤਸ਼ਾਹ ਨੇ ਸੇਵਾ ਦਿੱਤੀ ਆ, ਮੌਕੇ ਤੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਹੁੰਚੇ ਆ। ਅੰਦਰ ਦੀ ਹਾਲਤ ਬਹੁਤ ਬੁਰੀ ਆ, ਅੰਦਰ ਸਾਰਾ ਕੁਝ ਹੀ ਸੜ ਗਿਆ। ਔਰ ਇਹਦੇ ਤੋਂ ਅੱਗੇ ਮੈਂ ਪਿੰਡ ਦੇ ਬਹੁਤ ਸਾਰੇ ਗੁਰਦੁਆਰੇ ਚੈੱਕ ਕਰਕੇ ਆਇਆ, ਆਪ ਸੰਗਤਾਂ ਨਾਲ ਗਈਆਂ। ਉਹਨਾਂ ਗੁਰਦੁਆਰਿਆਂ 'ਤੇ ਕੋਈ ਪਹਿਰੇਦਾਰ ਨਹੀਂ ਆ, ਨਾ ਦਿਨੇ ਆ ਨਾ ਰਾਤ ਆ। ਪਿੰਡ 'ਚ ਬਹੁਤ ਸਾਰੇ ਗੁਰਦੁਆਰੇ ਆ। ਇਹੋ ਜਿਹੀਆਂ ਘਟਨਾਵਾਂ ਜੇ ਪੰਥ ਨੇ ਰੋਕਣੀਆਂ ਵਾ, ਇਹਦੇ ਲਈ ਜ਼ਰੂਰੀ ਆ ਪੰਥ ਦੀ ਪਹਿਰੇਦਾਰੀ। ਜਿਹੜੇ ਗੁਰਦੁਆਰਾ ਸਾਹਿਬ 'ਚ ਸਵੇਰੇ ਦੋ ਦਿਨੇ ਦੋ ਪਹਿਰੇਦਾਰ ਤੇ ਰਾਤ ਨੂੰ ਦੋ ਪਹਿਰੇਦਾਰ ਨਹੀਂ ਆ, ਉਹ ਗੁਰਦੁਆਰਾ ਸਾਹਿਬ 'ਚੋਂ ਫਿਰ ਪਾਵਨ ਸਰੂਪ ਦਾ ਸਤਿਕਾਰ ਨਹੀਂ ਰਹਿ ਸਕਦਾ। ਔਰ ਜਿੱਥੇ ਇਹ ਨਹੀਂ ਹੋਣਗੇ, ਉਹ ਸਾਰੇ ਪਾਵਨ ਸਰੂਪ ਨੇੜੇ ਦੇ ਇਤਿਹਾਸਕ ਗੁਰਦੁਆਰਾ ਸਾਹਿਬ ਭੇਜੇ ਜਾਣਗੇ।
ਬੋਲੇ ਸੋ ਨਿਹਾਲ।
ਦੂਜੀ ਗੱਲ ਦੂਜੀ ਗੱਲ ਇਹ ਆ ਭਈ ਇਹ ਜੋ ਵੀ ਅੱਜ ਸੱਚੇ ਪਾਤਸ਼ਾਹ ਦੇ ਸਬੰਧ ਚ ਬੇਅਦਬੀ ਹੋਈ ਆ, ਸਾਰੇ ਪਿੰਡ ਨੂੰ ਹੀ ਸ਼੍ਰੀ ਅਕਾਲ ਤਖਤ ਸਾਹਿਬ ਇੱਕ ਘਰ ਚੋਂ ਇੱਕ ਬੰਦਾ ਉੱਥੇ ਸੱਦਿਆ ਜਾਊਗਾ ਤਖਤ ਸਾਹਿਬ ਤੇ। ਔਰ ਅੱਠ ਤਰੀਕ ਦਾ ਇਹਨਾਂ ਨੂੰ ਕਹਿਤਾ ਵੀ ਇੱਥੇ ਇਕੱਠ ਹੋਊਗਾ, ਇਲਾਕਾ ਇਕੱਠਾ ਹੋਊਗਾ। ਸਾਡੇ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਸਰਵਉੱਚ ਆ। ਜੇ ਸਾਡੇ ਗੁਰੂ ਦਾ ਸਤਿਕਾਰ ਨਹੀਂ ਆ ਤੇ ਸਾਡਾ ਕਦੀ ਸਤਿਕਾਰ ਨਹੀਂ ਹੋਣਾ। ਸਾਡੀਆਂ ਸਾਰੀਆਂ ਮੁਸ਼ਕਲਾਂ ਆਫਤਾਂ ਤਾਂ ਹੀ ਆ, ਪਾਤਸ਼ਾਹ ਦਾ ਸਤਿਕਾਰ ਨਹੀਂ। ਮੈਂ ਗੁਰਦੁਆਰਿਆਂ ਜਾ ਕੇ ਦੇਖਿਆ ਪੱਖੇ ਬੜੇ ਉੱਤੇ ਲੱਗੇ ਆ, ਉਹਨਾਂ ਪੱਖਿਆਂ ਦੇ ਨਾਲ ਫਿਰ ਕਿਤੇ ਬੇਅਦਬੀ ਹੋ ਸਕਦੀ ਆ। ਅਸੀਂ ਘਰਾਂ ਦੇ ਵਿੱਚ ਇੰਨਾ ਪ੍ਰੋਪਰ ਪ੍ਰਬੰਧ ਰੱਖਦੇ ਆ, ਘਰਾਂ 'ਚ ਅੱਗ ਨਹੀਂ ਲੱਗਦੀ, ਗੁਰਦੁਆਰਿਆਂ 'ਚ ਅੱਗਾਂ ਲੱਗਣੀਆਂ ਕੀ ਇਸ਼ਾਰੇ ਕਰਦੀਆਂ। ਸੀਸੀਟੀਵੀ ਸਿੰਘਾਂ ਦੀ ਡਿਊਟੀ ਲਾਤੀ ਆ, ਸਾਰੇ ਚੈੱਕ ਕਰਨਗੇ, ਪ੍ਰਸ਼ਾਸਨ ਇੱਥੇ ਆ ਗਿਆ। ਬਾਕੀ ਮੈਂ ਦੁਨੀਆ ਭਰ ਦੀ ਸਿੱਖ ਸੰਗਤ ਨੂੰ ਅਪੀਲ ਕਰਦਾ ਵਾਂ, ਗੁਰਮੁਖੋ, ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਆ, ਉਹਨਾਂ ਦਾ ਅਦਬ ਸਤਿਕਾਰ ਕਾਇਮ ਰੱਖਣਾ ਸਾਡਾ ਫਰਜ਼ ਆ। ਪਿੰਡ ਪਿੰਡ ਪੰਥ ਪਹਿਰੇਦਾਰੀ ਕਰੇ, ਸੰਗਤ ਪਹਿਰੇਦਾਰੀ ਕਰੇ। ਔਰ ਅੱਜ ਜਿਵੇਂ ਇਸ ਪਿੰਡ ਦੇ ਅਸੀਂ ਸਾਰੇ ਗੁਰਦੁਆਰਾ ਸਾਹਿਬ ਚੈੱਕ ਕੀਤੇ ਆ, ਪਤਾ ਨਹੀਂ ਅਸੀਂ ਕਿਹੜੇ ਪਿੰਡ 'ਚ ਕਦੋਂ ਚੱਲ ਜਾਣਾ, ਔਰ ਅਸੀਂ ਦੇਖ ਰਹੇ ਹਾਂ ਸਾਰਾ ਕੁਝ ਨਿਗਰਾਨੀ ਦੇ ਵਿੱਚ ਆ। ਸੱਚੇ ਪਾਤਸ਼ਾਹ ਦੇ ਅਦਬ ਸਤਿਕਾਰ ਲਈ ਸਾਨੂੰ ਦਿਨ ਰਾਤ ਵੀ ਵਿਚਰਨਾ ਪੈਂਦਾ ਤੇ ਆਪਾਂ ਵਿਚਰਾਂਗੇ। ਸੰਗਤਾਂ ਇੱਥੋਂ ਦੀਆਂ ਦੁਖੀ ਹੀ ਪਾਠ ਕਰ ਰਹੀਆਂ ਸੀ, ਪਰ ਸੰਗਤਾਂ ਨੂੰ ਵੀ ਆਪਾਂ ਸੱਚੇ ਪਾਤਸ਼ਾਹ ਦੇ ਬਚਨ ਦੱਸੇ ਆ ਵੀ ਰੋਣਾ ਹੱਲ ਨਹੀਂ ਆ, ਦ੍ਰਿੜਤਾ ਹੱਲ ਆ। ਸੱਚੇ ਪਾਤਸ਼ਾਹ ਨੇ ਸਾਨੂੰ ਦ੍ਰਿੜਤਾ ਦਿੱਤੀ ਆ, ਪਰ ਗੁਰੂ ਇਹ ਹੁਣ ਆਲੇ ਦੁਆਲੇ ਸੌ ਘਰ ਹੀ ਇੱਥੇ, ਪਹਿਰੇਦਾਰ ਇੱਕ ਵੀ ਨਹੀਂ ਆ, ਤੇ ਫਿਰ ਇਹੋ ਕੁਛ ਹੋਣਾ।
ਗੱਲ ਕਰੀਏ ਤੇ ਸਰ ਅੰਦਰ ਅੱਗ ਲੱਗੀ ਹੈ ਔਰ ਗੁਰੂ ਗ੍ਰੰਥ ਸਾਹਿਬ ਦੇ ਬਾਥਰੂਮ ਲੱਗੇ ਮਿਲੇ ਇਹਦੇ ਪਾਣੀ ਦੇ ਵਿੱਚ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋ, ਉੱਥੇ ਕਿਸ ਤਰ੍ਹਾਂ?
ਅਣਗਹਿਲੀ ਦੇਖੋ, ਜੇ ਮਹਾਰਾਜ ਦੇ ਸਰੂਪ ਦੇ ਨਾਲ ਹੋਇਆ ਤਾਂ ਉਹ ਤੋਂ ਬਾਅਦ ਤਰੀਕੇ ਦੇ ਨਾਲ ਹੁਣੇ ਬਾਹਰ ਸਿੰਘਾਂ ਨੇ ਮੈਨੂੰ ਦਿਖਾਏ ਨੇ, ਬਹੁਤ ਮੰਦਭਾਗਾ ਨਾ।
ਹਾਂਜੀ ਹਾਂਜੀ ਬਿਲਕੁਲ।
ਔਰ ਸਰ ਪਿੰਡਾਂ ਦੇ ਵਿੱਚ ਪੰਜ ਪੰਜ ਸੱਤ ਸੱਤ ਗੁਰਦੁਆਰੇ, ਇਹਦੇ ਬਾਰੇ ਤਾਂ ਪੰਥ ਆਪਣਾ ਕੀ ਰਾਏ?
ਦੇਖੋ, ਮੈਂ ਇਹ ਕਹਿਣਾ ਕਿ ਜਿਹੜੇ ਗੁਰਦੁਆਰਾ ਸਾਹਿਬ 'ਚ ਪ੍ਰੋਪਰ ਪ੍ਰਬੰਧ ਨਹੀਂ ਆ, ਗੁਰਮਤਿ ਮਰਿਆਦਾ ਮੁਤਾਬਕ ਪਹਿਰੇਦਾਰੀ ਨਹੀਂ ਆ, ਉੱਥੇ ਸੱਚੇ ਪਾਤਸ਼ਾਹ ਦੇ ਸਰੂਪ ਨਹੀਂ ਚਾਹੀਦੇ। ਸਾਡੇ ਲਈ ਇਹ ਜੋ ਵੀ ਅਸੀਂ ਆਪਣੇ ਆਪਣੇ ਹੰਕਾਰ ਦੀ ਕਈਆਂ ਨੇ ਬਣਾ ਲਏ ਆ, ਹੰਕਾਰ ਨਹੀਂ ਚੱਲਦਾ ਗੁਰੂ ਦੇ ਅੱਗੇ, ਉੱਥੇ ਨਿਮਰਤਾ ਚੱਲਦੀ ਆ, ਉੱਥੇ ਝੁਕਣਾ ਚੱਲਦਾ।
ਕੋਈ ਮਤਾ ਪਵੇਗਾ ਕਿ ਪਿੰਡ ਵਿੱਚ ਇੱਕ ਗੁਰਦੁਆਰਾ ਸਾਹਿਬ
ਉਹ ਤਾਂ ਪਹਿਲਾਂ ਹੀ ਪਏ ਹੋਏ ਨੇ ਜੀ।
ਇਹ ਕਿਉਂ ਨਹੀਂ ਹੱਲ ਹੋ ਰਿਹਾ ਜੀ?
ਇੱਕ ਪਿੰਡ 'ਚ ਇੱਕ ਗੁਰਦੁਆਰਾ ਮਸਲੇ ਦਾ ਹੱਲ ਨਹੀਂ ਆ, ਧਿਆਨ ਨਾਲ ਸੁਣ ਲਓ। ਇੱਕ ਪਿੰਡ 'ਚ ਇੱਕ ਗੁਰਦੁਆਰਾ ਆ ਜਾਏ ਤੇ ਪਹਿਰੇਦਾਰੀ ਫੇਰ ਨਹੀਂ ਹੋਊਗੀ ਤੇ ਉਹ ਕੀ ਕਰਾਂਗੇ ਆਪਾਂ? ਹੱਲ ਵਾ ਪਹਿਰੇਦਾਰੀ। ਜੇ ਗੁਰਦੁਆਰਾ ਸਾਹਿਬ ਬਣਾਉਣਾ ਦੋ ਦਿਨੇ ਤੇ ਦੋ ਰਾਤ ਨੂੰ, ਔਰ ਜਿੱਥੇ ਅਦਬ ਸਤਿਕਾਰ ਨਹੀਂ ਆ ਉੱਥੇ ਗੁਰਦੁਆਰਾ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਕਿਸੇ ਦੂਜੀ ਥਾਂ ਤੇ ਜਿੱਥੇ ਵਧੀਆ ਸੇਵਾ ਸੰਭਾਲ ਆ ਮਰਿਆਦਾ ਮੁਤਾਬਕ ਉੱਥੇ ਪਹੁੰਚ ਜਾਣੇ, ਇਹ ਹੱਲ।
ਸਿੰਘ ਸਾਹਿਬ ਜੀ, ਜਿੱਦਾਂ ਹੁਣ ਜਾਤ ਪਾਤ ਕਰਕੇ ਵੀ ਅਲੱਗ-ਅਲੱਗ ਗੁਰੂ ਘਰ ਬਣੇ ਆ ਨਾ, ਹਰੇਕ ਧਰਮ ਨੇ ਆਪਣਾ ਗੁਰੂ ਘਰ ਅਲੱਗ ਬਣਾ ਲਿਆ ਇੱਥੇ, ਤੇ ਉਹਦਾ ਕੀ ਹੱਲ ਆ ਵੀ ਕਿਵੇਂ ਆਪਾਂ ਫਿਰ ਇੱਕ?
ਦੇਖੋ, ਵੈਸੇ ਵੈਸੇ ਤੇ ਜਾਤ ਆਧਾਰਿਤ ਸਿੱਖ ਦੀ ਕੋਈ ਜਾਤ ਨਹੀਂ ਹੁੰਦੀ।
ਜਿਹਦੀ ਜਿਹੜਾ ਜਾਤ ਨੂੰ ਮੰਨਦਾ ਉਹ ਸਿੱਖ ਨਹੀਂ। ਸਿੱਖ 'ਚ ਸਿੱਖੀ 'ਚ ਦੋ ਗੱਲਾਂ ਵਾ, ਜਾਤ ਦਾ ਹੰਕਾਰ ਵੀ ਮਾੜਾ ਵਾ ਤੇ ਜਾਤ ਦੀ ਹੀਣਤਾ ਰੱਖਣੀ ਵੀ ਮਾੜੀ। ਸਾਨੂੰ ਗੁਰੂ ਨੇ ਖਾਲਸੇ ਬਣਾਇਆ, ਸਿੱਖ ਬਣਾਇਆ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਰਾਂਗੇ ਭਈ ਆਪਾਂ ਏਕ ਪਿਤਾ ਇਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ। ਮੈਂ ਉਦਣ ਦਾ ਵਿਚਰਿਆ ਵਾਂ, ਗਰੀਬ ਸਿੱਖਾਂ ਦੇ ਘਰਾਂ 'ਚ ਵੀ ਆਪਾਂ ਗਏ ਆ ਔਰ ਮੈਂ ਉੱਥੇ ਸਤਿਕਾਰ ਵੇਖਿਆ ਵਾ। ਕਿਉਂ ਮੈਂ ਕਹਾਂ, ਗੱਲ ਅਮੀਰੀ ਜਾਂ ਗਰੀਬੀ ਦੀ ਨਹੀਂ ਆ, ਗੱਲ ਭਾਵਨਾ ਦੀ ਆ।
ਸਰ ਡੀ
ਜਿੱਥੇ ਭਾਵਨਾ ਵਾ ਉੱਥੇ ਸਤਿਕਾਰ ਆ। ਬਾਕੀ ਗੁਰੂ ਦਾ ਫਲਸਫਾ ਜਿਹੜਾ ਵਾ ਉਹ ਤੇ ਇਹ ਸਾਨੂੰ ਕਹਿੰਦਾ ਵਾ ਕਿ ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਇਸ ਗਰਬ ਤੇ ਚੱਲੇ ਬਹੁਤ ਵਿਕਾਰ।
ਔਰ ਸਰ, ਡੀਵੀਡੀ ਅੰਦਰ ਲੱਗੀ, ਉਹਦੀ ਕੋਈ ਚੈਕਿੰਗ ਕੀਤੀ ਗਈ ਆਪਣੀ?
ਆ ਕਰ ਰਹੇ ਨੇ ਜੀ।
ਪ੍ਰਸ਼ਾਸਨ ਕਰੇਗਾ।
ਨਹੀਂ ਨਹੀਂ ਆਪਣੇ ਐਸ ਐਸ ਜੀ ਪੀ ਸੀ ਦੇ ਵੱਲੋਂ ਪ੍ਰੋਪਰ ਕੁਛ ਸਿੰਘ ਇੱਥੋਂ ਦੇ ਪਿੰਡ ਵਾਲੇ ਉਹ ਸਾਰੇ ਚੈੱਕ ਕਰ ਰਹੇ ਨੇ, ਕਿਉਂਕਿ ਅੰਦਰ ਸਾਰਾ ਕੁਝ ਸੜ ਗਿਆ।
ਕੋਈ ਦੋਸ਼ੀ ਫੜੇ ਗਏ?
ਹੁਣ ਕੀ ਮਿਲਦਾ ਵਾ ਉਹਦੇ ਤੋਂ ਬਾਅਦ ਉਹ ਸਾਰੀ ਜਾਂਚ ਹੋਊਗੀ। ਕਿਸੇ ਦੇ ਨਾਲ ਕੋਈ ਲਿਹਾਜ਼ ਨਹੀਂ ਆ, ਗੁਰੂ ਦੇ ਮਸਲੇ ਤੇ ਕੋਈ ਸਮਝੌਤਾ ਨਹੀਂ ਆ, ਨਾ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਡੀਐਸਪੀ ਸਾਹਿਬ।
ਜੀ ਗੁਰਦੁਆਰਾ
ਹਾਂਜੀ ਦੀਪੀ, ਆਏ ਹੋ ਤੁਸੀਂ ਗੁਰਦੁਆਰਾ ਸਾਹਿਬ ਤੇ ਕੀ ਦੇਖਿਆ?
ਗੁਰਦੁਆਰਾ ਪੱਤੀ ਹਸਨ ਕੀ ਪਿੰਡ ਭਾਮ, ਇੱਥੇ ਸਾਨੂੰ ਆਪਣਾ ਇਨਫੋਰਮੇਸ਼ਨ ਮਿਲੀ ਸੀ ਕਿ ਗੁਰਦੁਆਰਾ ਦੇ ਵਿੱਚ ਅੱਗ ਲੱਗ ਗਈ ਹੈ ਤੇ ਜਿਹਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਗਨੀ ਭੇਟ ਹੋਏ ਨੇ। ਉਹਦੇ ਸਬੰਧ ਵਿੱਚ ਸਾਡੀ ਜਾਂਚ ਪੜਤਾਲ ਚੱਲ ਰਹੀ ਹੈ। ਮੇਰੀ ਫੋਰੈਂਸਿਕ ਟੀਮ ਵੀ ਆ ਗਈ ਆ, ਅਸੀਂ ਉਹਨਾਂ ਉਹਦਾ ਪੂਰੀ ਫੋਰੈਂਸਿਕ ਜਾਂਚ ਕਰਾਂਗੇ। ਆਪਾਂ ਹਰ ਤਰ੍ਹਾਂ ਸੀਸੀਟੀਵੀ ਕੈਮਰੇ ਵੀ ਆਪਾਂ ਚੈੱਕ ਕਰ ਰਹੇ ਹਾਂ ਤੇ ਜਿਹੜਾ ਡੀਵੀਆਰ ਉਹਨੂੰ ਵੀ ਫੋਰੈਂਸਿਕਲੀ ਚੈੱਕ ਕਰ ਰਹੇ ਹਾਂ। ਤੇ ਆਪਣਾ ਬਿਲਕੁਲ ਇੱਥੇ ਸ਼ਾਂਤੀ ਦਾ ਮਾਹੌਲ ਹੈ ਤੇ ਮੈਂ ਸੰਗਤ ਨੂੰ ਅਪੀਲ ਕਰ ਰਿਹਾ ਕਿ ਉਹ ਸ਼ਾਂਤੀ ਬਣਾਈ ਰੱਖਣ। ਅਸੀਂ ਕਿਸੇ ਨੂੰ ਵੀ ਜੇ ਅਸੀਂ ਸਾਰਾ ਟੈਕਨੀਕਲੀ, ਹਿਊਮਨਲੀ ਹਰ ਇੱਕ ਚੀਜ਼ ਨੂੰ ਆਪਾਂ ਵੈਰੀਫਾਈ ਕਰ ਰਹੇ ਹਾਂ। ਜੇਕਰ ਕਿਸੇ ਦਾ ਕਸੂਰ ਨਿਕਲਿਆ ਤਾਂ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ। ਅਸੀਂ ਅਸੀਂ ਬਿਲ ਅਸੀਂ ਬਿਲਕੁਲ ਸ਼ਾਂਤੀ ਬਣਾ ਕੇ ਰੱਖਣੀ ਆ ਤੇ ਅਸੀਂ ਬਿਲਕੁਲ ਹਰ ਇੱਕ ਪਹਿਲੂ ਤੋਂ ਅਸੀਂ ਇਸ ਚੀਜ਼ ਨੂੰ ਦੇਖ ਰਹੇ ਹਾਂ।
ਔਰ ਸਰ, ਕਾਰਨ ਕੀ ਦੱਸਿਆ ਇਹਨਾਂ ਦਾ?
ਦੇਖੋ ਜੀ, ਅਸੀਂ ਤੇ ਪਹੁੰਚੇ ਹਾਂ ਪਹਿਲਾਂ ਤਾਂ ਇੱਥੋਂ ਤੱਕ ਆਪਣੇ ਪਿੰਡ ਦੇ ਜਿਹੜੇ ਆਪਣੇ ਹੈਗੇ ਨੇ ਲੋਕ, ਉਹਨਾਂ ਦੇ ਕਹਿਣ ਦੇ ਵਿੱਚ ਸਰਕਟ ਸ਼ਾਰਟ ਹੈ। ਅਸੀਂ ਫਿਰ ਵੀ ਇਹਦਾ ਜਿਹੜਾ ਟੈਕਨੀਕਲੀ ਜਾਂਚ ਕਰਵਾ ਰਹੇ ਹਾਂ। ਫੋਰੈਂਸਿਕ ਟੀਮ ਮੇਰੀ ਪਹੁੰਚ ਚੁੱਕੀ ਆ। ਅਸੀਂ ਇਹਦਾ ਫੋਰੈਂਸਿਕ ਆਪਣਾ ਜਿਹੜਾ ਸੀਸੀਟੀਵੀ ਕੈਮਰੇ ਚੈੱਕ ਕਰਾਂਗੇ, ਇੱਥੇ ਦਾ ਡੀਡੀ ਡੀਵੀਆਰ ਚੈੱਕ ਕਰਾਂਗੇ ਅਤੇ ਹੋਰ ਵੀ ਤਰ੍ਹਾਂ ਦੀ ਜੋ ਵੀ ਆਪਾਂ ਹਿਊਮਨ ਹਿਊਮਨ ਇੰਟੈਲੀਜੈਂਸ ਦੇ ਰਾਹੀਂ ਵੀ ਜੋ ਵੀ ਸਾਨੂੰ ਇਨਪੁਟ ਆਈ, ਅਸੀਂ ਉਹਦੇ ਆਧਾਰ ਤੇ ਕੰਮ ਕਰਾਂਗੇ।
ਜੀ, ਨਾਂ ਕੀ ਤੁਹਾਡਾ?
ਮੇਰਾ ਨਾਮ ਰਾ- ਮੈਂ ਰਾਜ ਕੌਰ।
ਇਹ ਜਿਹੜਾ ਗੁਰਦੁਆਰਾ ਸਾਹਿਬ ਵਿੱਚ ਇੱਕ ਅੱਗ ਲੱਗੀ ਗਈ ਹੈ ਗੁਰੂ ਸਾਹਿਬ ਸੜ ਗਏ, ਕਹਿਣਾ ਚਾਹੁੰਦੇ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਮਤਲਬ ਕਿ ਇਸ ਇਹ ਬਸ ਬਹੁਤ ਮਾੜੀ ਘਟਨਾ ਵਾ ਵੀ ਮਤਲਬ ਕਿ ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਾਫੀ ਮੰਗਦੇ ਹਾਂ। ਕੀ ਘਟਨਾ ਵਾਪਰੀ ਹੈ ਸਾਨੂੰ ਪਤਾ ਨਹੀਂ ਗਾ, ਵਾਹਿਗੁਰੂ ਦੀ ਕਿਰਪਾ ਦੇ ਨਾਲ। ਬਸ ਮੈਂ ਇਹ ਤੇ ਇੰਨਾ ਕੁ ਕਹਿੰਦੀ, ਗਾੜੀ ਜਾਣੀ ਜਾਣੀ ਉਹ ਆਪ ਆ, ਸਭ ਕਰ- ਕਰਨ ਕਾਰਨ ਸਮਰੱਥ ਪਰਮਾਤਮਾ ਆਪ ਆ। ਹਾਂਜੀ।
ਇਹ ਪਤਾ ਲੱਗਾ ਕਿ ਪਿੱਛੇ ਵੀ ਕਿਸੇ ਨੇ ਇੱਥੇ ਬੇਅਦਬੀ ਕੀਤੀ ਅਹ ਸਾਰਿਆਂ ਦੀ।
ਹਾਂਜੀ।
ਬੱਚਾ ਵੀ ਫੜਿਆ ਗਿਆ ਸੀ, ਉਹਦੇ ਬਾਰੇ ਕੀ?
ਹਾਂਜੀ। ਧੰਨ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਦੇ ਨਾਲ ਮਤਲਬ ਕਿ ਮੈਂ ਕਿਸੇ ਨੇ ਇੱਥੇ ਬੇਅਦਬੀ ਨਹੀਂ ਭਾਜੀ ਕੀਤੀ, ਮਤਲਬ ਕਿ ਮਤਲਬ ਕਿਸੇ ਨੇ ਨਹੀਂ ਬੇਅਦਬੀ ਕੀਤੀ। ਇਹ ਜੋ- ਜੋ ਵੀ ਤੁਹਾਨੂੰ ਕਹਿ ਰਹੇ ਹੋ ਸਾਰਾ ਗਲਤ ਕਹਿ ਕਹਿ- ਕਹਿਣ ਡਏ ਆ। ਆਹ ਜਿਹੜੀ ਘਟਨਾ ਵਾਪਰੀ ਆ, ਇਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਆਪ ਹਾਜ਼ਰ ਨਾਜ਼ਰ ਪ੍ਰਤੱਖ ਰੂਪ ਵਿੱਚ ਹੈਗੇ ਆ। ਕਿੱਦਾਂ ਵਾਪਰੀ ਉਹ, ਕਿਉਂਕਿ ਬਾਹਰੋਂ ਅੰਦਰ ਲੋਕ ਹੀ ਆ, ਸਾਰਾ ਕੁਛ ਮਤਲਬ ਕਿ ਲੋਕ ਹੀ ਆ ਗੁਰਦੁਆਰੇ ਦਾ। ਅੰਦਰ ਕੀ ਘਟਨਾ ਵਾ- ਵਾ- ਵਾਪਰਿਆ ਉਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਾਣਦੇ ਆ।
ਉਹ ਕਹਿੰਦੇ ਪਏ ਨੇ ਕਿ ਬਾਹਰ ਅੰਗ ਪਏ ਨੇ ਉਹਨਾਂ ਦੇ ਬਾਥਰੂਮ ਦੇ ਲਾਗੇ, ਉਹਦੇ ਬਾਰੇ ਕੀ ਕਹਿਣਾ?
ਹਾਂਜੀ। ਉਹਦੇ ਲਾਗੇ ਮਤਲਬ ਕਿ ਰਾਤ ਜਦੋਂ ਇਹਨਾਂ ਨੇ ਉਹਨਾਂ- ਉਹਨਾਂ ਧੋਤੀਆਂ, ਮਤਲਬ ਕਿ ਵੀ ਮਤਲਬ ਕਿ ਇੱਕਦਮ ਜੇ ਸਾਡੇ ਘਰ ਨੂੰ ਭਾਜੀ ਅੱਗ ਲੱਗ ਜੇ, ਸਾਨੂੰ ਹਫੜਾ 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 ਦਫੜੀ ਵਿੱਚ ਕੁਛ ਸੁਝਦਾ ਨੀ ਗਾ ਹਨਾ। ਮਤਲਬ ਕਿ ਤੇ ਅਸੀਂ ਕੋ- ਕੋਸ਼ਿਸ਼ ਕਰਦੇ ਬੁਝਾਉਣ ਵਾਸਤੇ, ਇਹਨਾਂ ਨੂੰ ਇੰਨਾ ਥੋੜਾ ਪਤਾ ਸੀ ਵੀ ਵੀ ਮਤਲਬ ਕਿ ਇਹ ਇਹ ਕੀ ਆ ਕੀ ਸੀ ਨਹੀਂ ਆ। ਇਹ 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 ਮਤਲਬ ਕਿ ਹੁਣ ਮਤਲਬ ਮੇਰੇ ਘਰ ਨੂੰ ਹੀ ਅੱਗ ਲੱਗ ਜੇ ਤੇ ਮੈਂ ਤੇ ਦਵਾ ਦਵ ਮਤਲਬ ਕਿ ਚੁੱਕ ਕੇ ਮਤਲਬ ਕਿ ਭੱਜਣੀ ਆ ਬਾਹਰ ਨੂੰ ਮਤਲਬ ਕਿ।
ਇਹ ਹਫੜਾ ਦਫੜੀ 'ਚ ਹੋਇਆ ਜੋ
ਹਾਂਜੀ, ਹਫ ਜੋ ਵੀ ਹੋਇਆ ਹਫ ਹਫੜਾ ਦਫੜੀ ਵਿੱਚ ਵੀ ਮਤਲਬ ਕਿ ਇਹ ਇਹ ਹੋਇਆ ਵਾ।
ਔਰ ਕਾਰਨਾਂ ਦਾ ਪਤਾ ਕੋਈ ਨਹੀਂ ਲੱਗਾ ਤੁਹਾਨੂੰ?
ਕਾਰਨ ਕਾਰਨ ਦਾ ਤਾਂ ਕੋਈ ਪਤਾ ਨਹੀਂ ਪਤਾ ਨਹੀਂ ਲੱਗਾ ਮਤਲਬ ਕਿ ਕੋਈ।
ਕੋਈ ਜਦੋਂ ਮਹਾਰਾਜ ਦੇ ਸਰੂਪਾਂ ਦੇ ਉੱਤੇ ਕੋਈ ਏਸੀ ਉਸੀ ਚਲਾ ਕੇ ਜਾਂਦੇ ਰਾਤ ਬਾਬਾ ਜੀ?
ਨਹੀਂ ਨਾ, ਸਾਰਾ ਕੁਝ ਬੰਦ ਕਰਕੇ, A to Z ਚੀਜ਼ ਬੰਦ ਕਰਕੇ।
ਕੋਈ ਪਤਾ ਨਹੀਂ ਲੱਗ ਰਿਹਾ ਕਿ
ਹਾਂਜੀ ਹਾਂਜੀ, ਬਾਹਰੋਂ ਸਾਰਾ ਕੁਝ ਲੋਕ, ਬਾਰੀਆਂ ਸਭ ਕੁਝ ਲੋਕ, ਤੇ ਅੰਦਰ ਕੀ ਘਟਨਾ ਵਾਪਰੀ ਆ ਉਹ ਤਾਂ ਗੁਰੂ ਗ੍ਰੰਥ ਸਾਹਿਬ ਜੀ ਖੁਦ ਜਾਣਦੇ, ਕਿਉਂਕਿ ਉਹ ਉਹਨਾਂ ਤੋਂ ਵੱਡਾ ਤਾਂ ਕੋਈ ਜਾਣਨ ਵਾਲਾ ਹੈ ਹੀ ਮੈਂ ਅਜੇ ਤੱਕ ਵੇਖਿਆ ਹੀ ਨਹੀਂ।
ਕਿੱਡੀ ਵੱਡੀ ਘਟਨਾ ਹੋ ਗਈ ਹੈ, ਕੋਈ ਪ੍ਰਸ਼ਾਸਨ ਤੋਂ ਜਾਂ ਕਿਸੇ ਤੋਂ ਮਦਦ ਦੀ ਗੁਹਾਰ ਲਾਉਂਦੇ?
ਹਾਂਜੀ। ਮਦਦ ਦੀ ਵਾਰ ਹੀ ਹੋਰ ਨੇ ਮਤਲਬ ਕਿ ਸਾਧ ਸੰਗਤ ਜੀ ਵੀ ਸਾਨੂੰ ਮਾਫ ਕੀਤਾ ਜਾਵੇ ਤੇ ਸਾਡੇ ਤਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਨੂੰ ਵਾਪਸ ਕੀਤੇ ਜਾਣ। ਅੱਗੇ ਤੋਂ ਅਸੀਂ ਮਤਲਬ ਕਿ ਅਸੀਂ ਆਪਣੀ ਅਸੀਂ ਇੱਥੇ ਕੋਠਾ ਪਾ ਕੇ ਸਾਨੂੰ ਭਾਵੇਂ ਰਹਿਣਾ ਪਵੇ ਤੇ ਚੌਵੀ ਘੰਟੇ ਇਹਨਾਂ ਦੀ ਸੇਵਾ ਵਿੱਚ ਹਾਜ਼ਰ ਅਸੀਂ ਰਵਾਂਗੇ। ਹਾਂਜੀ, ਇਹ ਸਾਡੀ ਮੰਗ ਵਾ ਕਿ ਅਸੀਂ ਜਾਂਦੇ ਨਹੀਂ, ਕਿਉਂਕਿ ਅਸੀਂ ਇਹ ਘਰ ਵੀ ਸੌਣਾ ਵਾ ਤੇ ਅਸੀਂ ਇੱਥੇ ਵੀ ਸੌਣਾ, ਅਸੀਂ ਸੁੱਤੇ ਸੁੱਤੇ ਰਵਾਂਗੇ। ਸਾਨੂੰ ਮਤਲਬ ਸਾਡੇ ਸਾਡੇ ਬਾਬਾ ਜੀ ਵਾਪਸ ਕਰ ਦੇਣ ਸਾਨੂੰ।